ਪੰਜਾਬ ਦੀ ਧੀ ਕੁਲਵਿੰਦਰ ਕੌਰ ਮਾਰ ਕੇ ਥੱਪੜ ਕੰਗਣਾ ਦੇ ਦੁਨੀਆ ਭਰ 'ਚ ਮਚਾ ਗਈ ਸ਼ੋਰ। ਕੰਗਣਾ ਬੋਲਦੀ ਸੀ ਪੰਜਾਬ ਦੀਆਂ ਬੀਬੀਆਂ ਨੂੰ ਮਾੜਾ, ਥੱਪੜ ਖਾ ਕੇ ਉਹਨੂੰ ਹੋਇਆ ਸਾੜਾ, ਮੁੜ ਕੇ ਨਾ ਬੋਲੂ ਦੁਬਾਰਾ। ਪੰਜਾਬ ਦੀ ਧੀ ਕੁਲਵਿੰਦਰ ਕੌਰ ਮਾਰ ਕੇ ਥੱਪੜ ਕੰਗਣਾ ਦੇ ਦੁਨੀਆ ਭਰ 'ਚ ਮਚਾ ਗਈ ਸ਼ੋਰ। ਗੱਲ ਕਰਤੀ ਕੰਗਣਾ ਦੀ ਲਾਲ ਆ, ਥੱਪੜ ਖਾ ਕੇ ਹੋਇਆ ਉਹਦਾ ਬੁਰਾ ਹਾਲ ਆ। ਕੰਗਣਾ ਨਾਲ ਹੋਈ ਬਾਹਲੀ ਮਾੜੀ ਆ, ਪੰਜਾਬ ਦੀ ਸ਼ੇਰਨੀ ਨੇ ਹੈਂਕੜ ਕੱਢਤੀ ਉਹਦੀ ਸਾਰੀ ਆ। ਕੰਗਣਾ ਦੇ ਵੱਜੇ ਥੱਪੜ ਨੂੰ ਹਰ ਕੋਈ ਦੇਖ ਰਿਹਾ ਨਾਲ ਬੜੀ ਗੌਰ। ਪੰਜਾਬ ਦੀ ਧੀ ਕੁਲਵਿੰਦਰ ਕੌਰ ਮਾਰ ਕੇ ਥੱਪੜ ਕੰਗਣਾ ਦੇ ਦੁਨੀਆ ਭਰ 'ਚ ਮਚਾ ਗਈ ਗਈ ਸ਼ੋਰ। ਰਾਈਆਂ ਵਾਲੇ ਗੁਰਜੰਟ ਦਾ ਸੀਨਾ ਕਰਤਾ ਠੰਡਾ ਬਈ, ਰਾਈਆਂ ਵਾਲੇ ਗੁਰਜੰਟ ਦਾ ਸੀਨਾ ਕਰਤਾ ਠੰਡਾ ਬਈ। ਮਾਰ ਕੇ ਥੱਪੜ ਕੰਗਣਾ ਦੇ, ਮਾਰ ਕੇ ਥੱਪੜ ਸ਼ੇਰਨੀ ਨੇ ਹਾਲ ਕਰਤਾ ਕੰਗਣਾ ਦਾ ਮੰਦਾ ਬਈ। ਸਲੂਟ ਕਰਦੇ ਆਂ ਇਸ ਧੀ ਨੂੰ ਜਿਹਦੇ ਵਰਗੀ ਨਾ ਦੁਨੀਆ ਵਿੱਚ ਕੋਈ ਹੋਰ। ਪੰਜਾਬ ਦੀ ਧੀ ਕੁਲਵਿੰਦਰ ਕੌਰ ਮਾਰ ਕੇ ਥੱਪੜ ਕੰਗਣਾ ਦੇ ਦੁਨੀਆ ਭਰ 'ਚ ਮਚਾ ਗਈ ਸ਼ੋਰ। ਪੰਜਾਬ ਦੀ ਧੀ ਕੁਲਵਿੰਦਰ ਕੌਰ ਮਾਰ ਕੇ ਥੱਪੜ ਕੰਗਣਾ ਦੇ ਦੁਨੀਆ ਭਰ 'ਚ ਮਚਾ ਗਈ ਸ਼ੋਰ।